ਅੱਜ 모ਹਨ ਕੁਮਾਰ ਪਾਸਵੰਦ ਦਾ ਘਰ ਲੱਭ ਗਿਆ ਜੀ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਇਹਦਾ ਪਰਿਵਾਰ ਅੱਜ ਇਹਨੂੰ ਲੈਣ ਆਇਆ ਮਿਲੋ ਜਦੋਂ ਵਿਛੜਿਆ ਪੁੱਤ ਮਿਲਦਾ ਨਾ ਉਹ ਮਾਂ ਪਿਓ ਨੂੰ ਪਤਾ ਹੁੰਦਾ ਕਿਉਂਕਿ ਬੰਦੇ ਨੂੰ ਮਾੜੇ ਮਾੜੇ ਖਿਆਲ ਆਉਂਦੇ ਆ ਕਿ ਨਹੀਂ ਮਰ ਗਿਆ ਉਹ ਪਾਲ ਤੋਂ ਅੱਜ ਇਹ ਪਰਿਵਾਰ ਆਪਣੇ ਬੱਚੇ ਨੂੰ ਲੈਣ ਵਾਸਤੇ ਪਹੁੰਚਿਆ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਜੀ ਅੱਜ 모ਹਨ ਕੁਮਾਰ ਪਾਸਵੰਦ ਦਾ ਘਰ ਲੱਭ ਗਿਆ ਜੀ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਇਹਦਾ ਪਰਿਵਾਰ ਅੱਜ ਇਹਨੂੰ ਲੈਣ ਆਇਆ ਇਹਦੀ ਫੈਮਿਲੀ ਇਹਨੂੰ ਪਿਛਲੇ 3-4 ਮਹੀਨਿਆਂ ਤੋਂ ਲੱਭ ਰਹੀ ਸੀ ਇਹ ਵੀਰ ਦੀ ਫੈਮਿਲੀ ਰੋਹਤਾਤ ਨੇਪਾਲ ਆ ਗਏ ਜੀ ਅੱਗੇ ਦੱਸਾਂ ਤੇ ਅੱਜ ਇਹਦਾ ਪਰਿਵਾਰ ਆਇਆ ਦਰਸ ਸਭ ਕਿਵੇਂ ਲੱਭਿਆ ਪਰਿਵਾਰ ਆਪਾਂ ਨੂੰ ਅਸੀਂ ਐਸੇ ਐਨ ਨੇ ਦੱਸਿਆ ਕਿ ਮੇਰੇ ਬੇੜੀ ਜੋ ਹੈ ਨੇਪਾਲ ਬੈਂਕ ਵਿੱਚ ਹੈਗੇ ਤੇ ਮੈਂ ਬ੍ਰਾਂਚ ਵਿੱਚ ਇਹਨਾਂ ਨੇ ਬ੍ਰਾਂਚ ਅਸੀਂ ਮੈਂ ਉੱਥੇ ਬ੍ਰਾਂਚ ਵਿੱਚ ਮੈਸੇਜ ਪਾਇਆ ਇਹਨਾਂ ਦੀ ਇਹ ਫੋਟੋ ਭਾਈ ਇਸ ਤਰੀ ਦੀ ਇਹ ਫੋਟੋ ਭਾਈ ਤੇ ਉਹਨਾਂ ਨੇ ਕਿਹਾ ਜੀ ਇੱਥੇ ਹੈਗੇ ਲਿਖਿਆ ਸੋ ਉਹਨਾਂ ਨੂੰ ਮੈਸੇਜ ਬਤਾ ਦੇਗਾ ਟੈਂਪਰੇਰੀ ਹੈਗੇ ਉਹਨੂੰ ਮੈਸੇਜ ਬਤਾ ਦਾਂਗੇ ਫਿਰ ਇਸ ਤੋਂ ਬਾਅਦ ਕੁਝ ਉਸੇ ਦਿਨੀ ਦਰਨ ਨੂੰ ਉਹ ਤੋਂ ਫੋਨ ਆ ਗਿਆ ਹਿਮਾਚਲ ਤੋਂ ਇਹਨਾਂ ਦਾ ਕੋਈ ਪਿੰਡ ਦਾ ਸੀ ਤੇ ਉਹਨੇ ਸਾਡੇ ਨਾਲ ਕੰਟੈਕਟ ਕੀਤਾ। ਉਹਨੇ ਵੀਡੀਓ ਦੇਖ ਲਈ ਸੀ ਆਪਾਂ। ਹਾਂਜੀ ਵੀਡੀਓ ਵੀ ਦੇਖੀ ਕਿਸੇ ਜਲੰਧਰ ਆਪਣੇ ਕੋਈ ਰਹਿੰਦੇ ਸੀ। ਉਹਨਾਂ ਨੇ ਵੀਡੀਓ ਦੇਖੀ ਉਹਨਾਂ ਨੇ ਆਪਣੇ ਉਹਨਾਂ ਕੋਲ ਕੰਮ ਕਰਦਾ ਸੀ ਕੋਈ ਉਹਨੂੰ ਦੱਸੀ। ਉਹਨੇ ਫਿਰ ਇਸ ਪਿੰਡ ਦੇ ਬੰਦੇ ਜਿਹੜਾ ਉੱਥੇ ਰਹਿ ਮਾਤਰ ਰਹਿੰਦਾ ਉਹਨੂੰ ਦੱਸੀ ਤੇ ਉਹਨੇ ਫਿਰ ਸਾਡੇ ਨਾਲ ਕੰਟੈਕਟ ਕੀਤਾ। ਦੇਖੋ ਸਾਡੇ ਘਰ ਦੇ ਵਿੱਚ ਜੀ ਅਸੀਂ ਜਿੰਨੇ ਵੀ ਮੈਂਬਰ ਸਾਡੇ ਕੋਲ ਅਨਨੋਨ ਨੇ ਅਸੀਂ ਉਹਨਾਂ ਦੇ ਘਰ ਲੱਭਣ ਦੀ ਪੂਰੀ ਕੋਸ਼ਿਸ਼ ਕਰਦੇ ਆਂ। ਕਿਸੇ ਵੀ ਰੂਪ 'ਚ ਮਾੜਾ ਜਿਹਾ ਵੀ ਕੋਈ ਕਲੂ ਮਿਲ ਜਾਂਦਾ ਬੇਟਾ ਸਾਡੇ ਸ਼ਿਵਾਸ ਜੀ ਬਹੁਤ ਮਦਦ ਕਰਦੇ ਨੇ ਅਸ਼wini ਜੀ ਬਹੁਤ ਕਰਦੇ ਨੇ ਹੁਣ ਸੱਚੇ ਪਾਤਸ਼ਾਹ ਵਾਇਗੁਰੂ ਨੇ ਇਹਨਾਂ ਦੀ ਡਿਊਟੀ ਲਾ ਕੇ ਭੇਜਿਆ ਇਹ ਦਿੱਲੀ ਤੋਂ ਆਏ ਨੇ ਤੇ ਇਹ ਇੱਕ ਮਿੰਟ ਬੇਟਾ ਤੇ ਦਿੱਲੀ ਤੋਂ ਆਏ ਨੇ ਦੱਤ ਸਾਹਿਬ ਇਹਨਾਂ ਨੇ ਆਪਣੇ ਲੈਵਲ ਤੇ ਕੋਸ਼ਿਸ਼ ਕੀਤੀ ਇਹ ਤੋਂ ਪੁੱਛ-ਪੁੱਛ ਕੇ ਡਰੈੱਸ ਤੇ ਕਿਸੇ ਭੈਣ ਭਰਾ ਦੀ ਸ਼ੇਅਰ ਕੀਤੀ ਵੀਡੀਓ ਨੇ ਵੀ ਸਾਡੀ ਮਦਦ ਕੀਤੀ ਤੇ ਅੱਜ ਹੁਣੇ ਆਪਣੇ ਪਰਿਵਾਰ ਨੂੰ ਮੈਨੂੰ ਕਾੜਾ ਵਾ ਮੋਹਨ ਪਾਸਵਨ ਤੇ ਹੁਣ ਇਹਦੀ ਮੰਮੀ ਪਾਪਾ ਲੈਣ ਆਏ ਨੇ ਹੋਣੇ ਜੀ ਮਿਲੋ ਆ ਪਪਾਂ ਕਿ ਜਦੋਂ ਵਿਛੜਿਆ ਪੁੱਤ ਮਿਲਦਾ ਨਾ ਉਹ ਮਾਂ ਪਿਓ ਨੂੰ ਪਤਾ ਹੁੰਦਾ ਕਿਉਂਕਿ ਬੰਦੇ ਨੂੰ ਮਾੜੇ ਮਾੜੇ ਖਿਆਲ ਆਉਂਦੇ ਆ ਵੀ ਖਣੀ ਮਰ ਗਿਆ ਹੋ ਖਣੀ ਮਿਲੂਕ ਨਹੀਂ ਮਿਲੂ ਹੁਣ ਕਿਤੇ ਕੋਈ ਰਿਸ਼ਤੇਦਾਰ ਕੋਈ ਅੱਜ ਹੀ ਆ ਕੇ ਦੱਸਦਾ ਵੀ ਸਾਡਾ ਵੀ ਗੁੰਮ ਗਿਆ ਸੀ ਲੱਭਿਆ ਹੀ ਨਹੀਂ ਜੀ ਫਿਰ ਸਾਡੇ ਦੀ ਲਾਸ਼ ਲੱਭੀ ਮਤਲਬ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ 네ਗੇਟਿਵ ਦਿਮਾਗ 'ਚ ਖਿਆਲ ਆਉਂਦੇ ਆ ਖਿਆਲ ਨਹੀਂ ਆਉਂਦੇ ਜਦੋਂ ਕਿਸੇ ਦਾ ਧੀ ਪੁੱਤ ਗੁੰਮ ਜਾਂਦਾ ਤੇ ਅੱਜ ਇਹ ਮਾਂ ਪਿਓ ਨੇਪਾਲ ਤੋਂ ਆਏ ਨੇ ਸਾਡੇ ਕੋਲੇ ਨੇਪਾਲ ਤੋਂ ਤੇ ਜੇ ਕਿਸੇ ਦਾ ਘਰ ਲੱਭਣਾ ਹੋਵੇ ਨਾ ਤੇ ਕੋਈ ਵੱਡੀ ਗੱਲ ਨਹੀਂ ਪਰ ਜੇ ਆਪਾਂ ਕੋਸ਼ਿਸ਼ ਕਰੀਏ ਅਦਰ ਕੰਟਰੀ ਨੇਪਾਲ ਇੱਕ ਅਲੱਗ ਕੰਟਰੀ ਆ ਇੰਡੀਆ ਇੱਕ ਅਲੱਗ ਕੰਟਰੀ ਆ ਤੇ ਨੇਪਾਲ ਤੋਂ ਅੱਜ ਇਹ ਪਰਿਵਾਰ ਆਪਣੇ ਬੱਚੇ ਨੂੰ ਲੈਣ ਵਾਸਤੇ ਪਹੁੰਚਿਆ ਇਹਨਾਂ ਨੂੰ ਮਿਲਦਿਆਂ ਦੇਖ ਕੇ ਆਪਾਂ ਸਮਝ ਸਕਦੇ ਆ ਵੀ ਕਿੰਨਾ ਪਿਆਰ ਕਰਦੇ ਸੀ ਮਾਂ ਪਿਓ ਆਪਣੇ ਪੁੱਤ ਦੇਖੋ ਕਿੱਸੇ ਹੋ ਮੰਮੀ ਪਾਪਾ ਮਿਲ ਗਏ ਖੁਸ਼ ਆ ਹੱਸ ਤੋ ਰਿਆ ਨਹੀਂ ਤੂੰ ਖੁਸ਼ ਤਾਂ ਹੈ ਨਹੀਂ ਗਾ ਤੂੰ ਹੱਸ ਕੇ ਦਿਖਾ हंस के दिखा हाँ? तो अरे हंस आप क्या लगते हो भाई, भाई हो आप बड़े भाई आप पिताजी हो इनके पिता जी, क्या काम करते हो आप मैं गांव घर में काम करता ये अम्मा कितने बच्चे हैं आपके मेरा पांच बच्चा है पांच बच्चा है ये कैसे घर से निकल गया था पता नहीं सर शाम में निकल गया संडे का गया। पहले भी चला जाता है कभी पहले भी गया था पहले जाता था तो फिर शाम में रिटर्न आ जाता सर कितना कितना टाइम से घूम गया था

ਇਸ ਵਾਰ ਤਾਂ ਤੋਂ ਘੁੰਮਤੇ ਘੁੰਮਤੇ ਨੇਪਾਲ ਸੇ ਲੋਪੋ ਪਹੁੰਚ ਗਿਆ ਇਹ ਬੱਚਾ ਜੀ ਸਾਡੇ ਕੋਲੇ ਲੋਪੋ ਤੋਂ ਲੈ ਕੇ ਆਏ ਵੀਰ ਲੋਪੋ ਪਿੰਡ ਤੋਂ ਇਹਨੂੰ ਵੀਰ ਨੂੰ ਬੱਚੇ ਨੂੰ ਸਾਡੇ ਕੋਲੇ ਲੈ ਕੇ ਆਏ ਉਹ ਵੀਰਾਂ ਨੇ ਦੱਸਿਆ ਵੀ ਇਹ ਪਿਛਲੇ 7 10 12 ਦਿਨਾਂ ਤੋਂ ਪਿੰਡ ਵਿੱਚ ਘੁੰਮਦਾ ਸੀਗਾ ਦਲਜੀਤ ਸਿੰਘ ਵੀਰ ਸੀ ਪੰਚਾਇਤ ਮੈਂਬਰ ਉਹ ਵੀਰ ਸਾਡੇ ਕੋਲ ਤੇ ਲੈ ਕੇ ਆਏ ਨਾਲ ਉਹਨਾਂ ਦੇ ਦੋਸਤ ਸੀਗੇ ਤੇ ਉਹਨਾਂ ਨੇ ਸਾਰਿਆਂ ਨੇ ਇੱਥੇ ਲਿਆ ਕੇ ਸਾਡੇ ਨਾਲ ਗੱਲ ਕੀਤੀ ਦੱਸਿਆ ਅਸੀਂ ਸੰਜ ਵੀਡੀਓ ਸੰਜੀ ਕੀਤੀ ਤੇ ਉਹ ਵੀਡੀਓ ਤੁਸੀਂ ਅੱਗੇ ਸ਼ੇਅਰ ਕੀਤੀ ਤੇ ਇਹਦੇ ਘਰ ਤੱਕਰ ਪਹੁੰਚ ਗਈ ਤੇ ਸੁਮਿੰਦਰ দত্ত ਜੀ ਨੇ ਆਪਣੇ ਵੱਲੋਂ ਇਹਦਾ ਘਰ ਲੱਭਣ ਲਈ ਕੋਸ਼ਿਸ਼ਾਂ ਕੀਤੀਆਂ ਇਹਨੇ ਦੱਸਿਆ ਸੀ ਮੇਰੇ ਪਾਪਾ ਬੈਂਕ 'ਚ ਜੌਬ ਕਰਦੇ ਆ ਤੇ ਉਸ ਬੈਂਕੇ ਸੰਪਰਕ ਕੀਤਾ ਤੇ ਉੱਥੋਂ ਅੱਗੋਂ ਦੀ ਅੱਗੇ ਦੇ ਫਾਦਰ ਦਾ ਨੰਬਰ ਮਿਲ ਗਿਆ ਤੇ ਅੱਜ ਇਹਦੇ ਮੰਮੀ ਪਾਪਾ ਤੇ ਇਹਦਾ ਵੱਡਾ ਭਰਾ ਇਹਨੂੰ ਲੈਣ ਵਾਸਤੇ ਆਏ ਨੇ ਹਨਾ ਦੇਖੋ ਇੱਕ ਨੇਪਾਲ ਦਾ ਅਦਰ ਕੰਟਰੀ ਦਾ ਬੱਚਾ ਘੁੰਮਦਾ ਘਮਾਉਂਦਾ ਕਿਵੇਂ ਲੋਪੋ ਪਿੰਡ ਪਹੁੰਚ ਜਾਂਦਾ कैसे आए थे वहाँ लोपो में कौन छोड़ के गया था उस गांव में एवा दो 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 दो। है नहीं बेटा जहाँ से लेके आए थे ना तेरे को लोपो से वहाँ कैसे गए थे तुम वहाँ तो घर तो से अपने आप गली माने एवा गाड़ी से आया था हाँ। कौन सी गाड़ी जीप से जीप से हाँ। कौन लेके आया था वो गांव से कैसे आए वो जीप से जीप में बैठ गया हाँ। जीप सीधा इधर आ गई ਕਿੰਨੇ ਦਿਨ ਲੱਗੇ ਆਨੇ ਮੇ? 3-4 ਦਿਨ 3-4 ਦਿਨ ਜੀਪ 'ਚ ਬੈਠੇ ਰਹੇ। ਹਾਂ। ਖਾਣਾ-ਦਾਨ ਕਹਾਂ ਸਿਖਾਇਆ? ਉਹਨਾਂ ਨੇ ਖਿਲਾਇਆ ਕਿ ਕਿਨੇ ਖਿਲਾਇਆ? ਇਹ ਬਖਾਇਆ। ਇਹਨਾਂ ਕਿ ਸਿੱਧਾ ਪਤਰਾ ਬੱਚਾ ਦਿਮਾਗੀ ਤੌਰ ਤੇ ਥੋੜਾ ਠੀਕ ਨਹੀਂ ਹੈਗਾ ਤੇ ਪਤਾ ਨਹੀਂ ਕੌਣ ਕਿਵੇਂ ਲੈ ਕੇ ਆਇਆ ਇਹਨੂੰ ਨੇਪਾਲ ਤੋਂ ਮੋਗੇ ਜ਼ਿਲ੍ਹੇ 'ਚ ਪੰਜਾਬ ਦੇ 'ਚ ਲੋਪੋ ਪਿੰਡ 'ਚ ਆ ਪਹੁੰਚਦਾ। ਤੇ ਲੋਪੋਪਿੰਡ ਚ ਤਿੰਨ ਮਹੀਨੇ ਪਹਿਲਾਂ ਤਿੰਨ ਮਹੀਨੇ ਪਹਿਲੇ ਗੁੰਮ ਗਿਆ ਥਾ ਜੀ ਜੀ ਕਿਤਨੀ ਤਾਰੀਖ ਕੋ ਹਾਂ ਆਪਕੋ 25 ਗੱਤੇ ਦਾ ਹਮਾਰੇ ਉਧਰ ਦਾ ਨੇਪਾਲ ਦਾ 25 ਗੱਤੇ 15 ਤਾਰੀਖ 15 ਸਰਤ 15 ਤਾਰੀਖ ਕੋ ਜੀ ਕੌਣ ਸਾ ਮਹੀਨਾ ਜੇਠ ਮਹੀਨੇ ਦਾ ਜੇਠ ਮਹੀਨੇ ਦਾ ਹਾਂਜੀ ਦਲਜੀਤ ਸਿੰਘ ਜੀ ਹੋਰ ਵੀ ਟੈਂਕੀ ਵਾਲਾ ਸਾਫੀ ਕਾ ਠੀਕ ਹੈ ਮੈਂਬਰ ਸਾਹਿਬ ਠੀਕ ਆ ਵੀਰੇ ਤੇਰਾ ਧੰਨਵਾਦ ਜਿਹੜਾ ਤੂੰ ਉਸ ਦਿਨ ਮੁੰਡੇ ਨੂੰ ਛੱਡਿਆ ਸੀ ਉਹਦਾ ਘਰ ਲੱਭ ਗਿਆ ਨੇਪਾਲ ਤੋਂ ਉਹਦੇ ਮੰਮੀ ਡੈਡੀ ਲੈਣ ਆਏ ਨੇ ਉਹਨੂੰ ਠੀਕ ਹੈ ਵੀਰੇ ਧੰਨਵਾਦ ਬਾਈ ਤੁਸੀਂ ਹੀ ਆ ਜਿਹਨੇ ਲੱਭ ਕੇ ਦਿੱਤਾ ਯਾਰ ਸ਼ੁਕਰੀਆ ਨਹੀਂ ਉਹ ਵਾਇਗਰੂ ਨੇ ਕੀਤਾ ਕਿਰਪਾ ਆਪਾਂ ਤਾਂ ਕੋਣ ਆ ਕਰਨ ਵਾਲੇ ਤੇ ਬੱਚਾ 3 ਮਹੀਨੇ ਹੋ ਗਏ ਸੀ ਆਪਣੇ ਘਰੋਂ ਗੁੰਮ ਗਿਆ ਸੀ ਇਹ ਤੇ ਇਹਦੇ ਮਾਂ ਪਿਓ ਵੀ ਲੱਭਦੇ ਫਿਰਦੇ ਸੀ ਵਿਚਾਰੇ ਤੇ ਅੱਗੇ ਦੀ ਅੱਗੇ ਵੀਡੀਓ ਲੋਕਾਂ ਨੇ ਦੇਖੀ ਗਾਂ ਦੀਆਂ ਸ਼ੇਅਰ ਕੀਤੀ ਤਾਂ ਪਤਾ ਲੱਗਿਆ ਉਹਨਾਂ ਨੂੰ ਇੱਥੇ ਆਹੇ ਬੱਚਾ ਹਾਂਜੀ ਇੱਕ ਦੋ ਤਿੰਨ ਪੰਦੇ ਲੈ ਯਾਰ ਨੂੰ ਕਿ ਕਰਦੇ ਸੀ ਫਿਲਮ ਲਾਇਆ ਤਾਂ ਮੈਂ ਕਿਹਾ ਬਾਈ ਕੋਲੇ ਛੱਡਿਆ ਗਿਆ ਕੋਈ ਉਹ ਤਾਂ ਲੱਭੂਆ ਕਰ ਚਲੋ ਠੀਕ ਹੈ ਮੈਂਬਰ ਸਾਹਿਬ ਦਲਜੀਤ ਵੀਰੇ ਧੰਨਵਾਦ ਤੇਰਾ ਬਹੁਤ ਬਹੁਤ ਬਸ ओके ओके ਵੀਰੇ ਆਪ ਦੇ ਦੇਖੋ ਇਹ ਵੀਰੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਨਹੀਂ ਤੈਨੂੰ ਕੋਈ ਆਪਣੇ ਘਰੇ ਲੈ ਜਾਂਦਾ ਪੱਠੇ ਪਾਉਣ ਲਾ ਲੈਂਦਾ ਉਹ ਤਾਂ ਨਹੀਂ 10 ਸਾਲ 15 ਸਾਲ ਪੱਠੇ ਹੀ ਪਾਈ ਜਾਂਦਾ ਵਿਚਾਰਾ ਉੱਥੇ ਤੇ ਮਾਂ ਪਿਓ ਨੂੰ ਵੀ ਪਤਾ ਨਹੀਂ ਲੱਭਣਾ ਨਹੀਂ ਸੀ ਮੁੜ ਕੇ ਪਰ ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ ਆ ਫਿਰ ਪੁੱਠੀਆਂ ਵੀ ਸਿੱਧੀਆਂ ਪੈਣ ਲੱਗ ਜਾਂਦੀਆਂ ਤੇ ਕਰਿਓ ਅਰਦਾਸ ਇਸ ਬੱਚੇ ਵਾਸਤੇ ਵੀ ਮਾਂ-ਬਾਪ ਵਾਸਤੇ ਵੀ ਗਰੀਬ ਮਾਂ-ਬਾਪ ਆ ਬਹੁਤ ਅਸੀਂ ਵੀ ਜੋ ਕਰ ਸਕਦੇ ਆ ਕੋਸ਼ਿਸ਼ ਕਰਾਂਗੇ ਵੀ ਇਸ ਪਰਿਵਾਰ ਦੀ ਮਦਦ ਕੱਪੜੇ ਲੀੜੇ ਦੇ ਵਿੱਚ ਵੀ ਕਿਰਾਇਆ ਪਾੜਾ ਵੀ ਅਸੀਂ ਇਹਨਾਂ ਨੂੰ ਦੇ ਕੇ ਭੇਜਾਂਗੇ ਜਿੰਨਾ ਬਣਦਾ 4000 ਰੁਪਏ ਕਿਰਾਇਆ ਪਾੜਾ ਵੀ ਅੱਜ ਹੀ ਹੋ ਗਿਆ ਹੂੰ जे भाड़ा आपको बोला था ना जहाँ पे आ जाओ हम आपको भाड़ा दे, दे देंगे चार हजार रुपया है ठीक है, है तो जे एक हजार रुपया और ले लीजिए खाने दाने में काम आएगा आपके तो धन्यवाद आप लोग इधर आए इसको लेने के लिए तो नहीं तो हमारे पास बहुत से ऐसे बच्चे हैं जिनको कोई लेने नहीं आता कोई पूछने भी नहीं आता मैया नहीं मैया बस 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 तो इसका घर पे ख्याल रखिएगा आप अच्छे से हम इसका दवाई देकर भेजेंगे आपको अभी इधर से हम जी, एक बार, जी, दो महीने का दवाई देंगे वो दवाई खिलाते रहना इसको हाँ, और कम होगा तो सर फोन पर संपर्क करेंगे हाँ फोन पे संपर्क करना यदि आप इसका दवाई चालू रखना चाहते हो ना तो दोनों जन ट्रेन से चढ़ के इधर आ जाना है जी, और हम दवाई भी देकर भेजेंगे इधर से दो महीने का तीन का जी। और भाड़ा भी दे देंगे आपका पर इसका दवाई बंद मत करना ठीक हो जाएगा जी लड़का ठीक है ਤੇ ਐਸੇ ਸਿੱਧੇ ਬੰਦੇ ਵਿਚਾਰੇ ਅੱਜ ਜਦੋਂ ਕਿਸੇ ਦੇ ਚੁੰਗਲ ਚ ਫਸ ਜਾਂਦੇ ਆ ਤਾਂ ਗੁਲਾਮੀ ਭਰੀ ਜ਼ਿੰਦਗੀ ਬਤੀਤ ਕਰਦੇ ਆ ਪਰ ਇੱਥੇ ਦਿਲਜੀਤ ਸਿੰਘ ਮੈਂਬਰ ਪੰਚਾਇਤ ਪਿੰਡ ਲੋਪੋ ਜ਼ਿਲ੍ਹਾ ਮੋਗਾ ਵਰਗੇ ਲੋਕ ਵੀ ਆ ਜਿਹੜੇ ਇਦਾਂ ਦੇ ਬੰਦੇ ਨੂੰ ਫੜ ਕੇ ਵੜਿਆ ਕੇ ਕਿਵੇਂ ਨਾ ਕਿਵੇਂ ਰੱਖਦੇ ਆ ਲੋਕ ਉਹਨੂੰ ਲਿਜਾਣਾ ਚਾਹੁੰਦੇ ਆ ਵੀ ਅਸੀਂ ਲੈ ਕੇ ਜਾਣਾ ਪੰਜ ਚਾਰ ਦਿਨ ਕੰਮ ਕਰਾ ਲਾਂਗੇ ਅਸੀਂ ਵੀ ਫੇਰ ਛੱਡ ਦਾਂਗੇ ਬਹਾਨੇ ਬਾਜ਼ੀਆਂ ਲਾਉਂਦੇ ਆ ਪਰ ਉਹ ਵੀਰ ਜਾਨ ਨਹੀਂ ਦਿੰਦਾ ਕਿਸੇ ਨਾ ਵੀ ਇਹਨੂੰ ਇੱਥੇ ਪਹੁੰਚਦਾ ਕਰਕੇ ਜਾਂਦਾ ਕਰੇ ਅਰਦਾਸ ਇਸ ਬੱਚੇ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ